ਪਾਠ ਨੰਬਰ 11, ਪੰਛੀ। ਆਓ ਬੱਚਿਓ, ਕਵਿਤਾ ਪਾਠ ਕਰਦੇ ਹਾਂ। ਚਿੜੀਆਂ ਤੇ ਗੁਟਾਰਾਂ ਰਲ ਗੀਤ ਗਾਉਂਦੀਆਂ, ਬੱਤਖਾਂ ਤਲਾਅ ਦੇ ਵਿੱਚ ਵੇਖੋ ਨਹਾਉਂਦੀਆਂ। ਕਾਵਾਂ ਇਕੱਠੇ ਹੋ ਕੇ ਕਾਵਾਂ ਰੌਲੀ ਪਾਈ ਏ, ਕੋਇਲ ਨੇ ਮਿੱਠੀ ਜਿਹੀ ਕੂਕ ਲਾਈ ਏ। ਬੱਦਲਾਂ ਨੂੰ ਵੇਖ ਮੋਰ ਪੈਲ ਪਾਈ ਏ, ਤੋਤਿਆਂ ਦੀ ਡਾਰ ਅੰਬੀਆਂ ਤੇ ਆਈ ਏ। ਸੋਹਣਿਆਂ ਕਬੂਤਰਾਂ ਉਡਾਰੀ ਲਾਈ ਏ, ਇੱਲਾਂ ਖੋਲ੍ਹੇ ਖੰਭ ਮਾਰ ਕੇ ਉਡਾਰੀਆਂ, ਗਿਰਜ਼ਾਂ ਆਕਾਸ਼ ਵਿੱਚ ਲਾਉਣ ਤਾਰੀਆਂ। ਉੱਲੂ ਬੈਠਾ ਖੋੜ ਵਿੱਚ ਖੰਭ ਝਾੜਦਾ, ਚੱਕੀ ਰਿਹਾ ਚੁੰਝ ਨਾਲ ਕੀੜੇ ਭਾਲਦਾ। ਹੰਸਾਂ ਦੀ ਟੋਲੀ ਮੋਤੀਆਂ ਨੂੰ ਟੋਲਦੀ, ਘੁੱਗੀ ਬੈਠੀ ਦੂਰ ਤੂੰ ਹੀ ਤੂੰ ਬੋਲਦੀ। ਆਲਾ ਦੁਆਲਾ ਸਾਡਾ ਇਹਨਾਂ ਨਾਲ ਸਜਦਾ, ਪੰਛੀਆਂ ਦੇ ਨਾਲ ਜੱਗ ਚੰਗਾ ਲੱਗਦਾ। ਆਓ ਇਸ ਦੀ ਪਾਠ ਅਭਿਆਸ ਕਰਦੇ ਹਾਂ। ਨੰਬਰ 1, ਹੇਠ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਊੜਾ, ਚਿੜੀਆਂ ਅਤੇ ਗੁਟਾਰਾਂ ਰਲ ਕੇ ਕੀ ਗਾਉਂਦੀਆਂ ਹਨ? ਇਸ ਦਾ ਸਹੀ ਉੱਤਰ ਹੈ ਗੀਤ। ਐੜਾ, ਤੋਤਿਆਂ ਦੀ ਡਾਰ ਕਿਸ ਤੇ ਆਈ ਹੈ? ਅੰਬੀਆਂ ਤੇ। ਈੜੀ, ਹੰਸਾਂ ਦੀ ਟੋਲੀ ਕੀ ਟੋਲਦੀ ਹੈ? ਮੋਤੀ। ਨੰਬਰ 2, ਹੇਠ ਲਿਖੇ ਵਾਕਾਂ ਦੇ ਸਾਹਮਣੇ ਦਿੱਤੇ ਖਾਨੇ ਵਿੱਚ ਠੀਕ ਜਾਂ ਗਲਤ ਦਾ ਨਿਸ਼ਾਨ ਲਾਓ। ਊੜਾ, ਕੋਇਲ ਕੂਕਦੀ ਹੈ। ਸਹੀ। ਐੜਾ, ਬੱਦਲਾਂ ਨੂੰ ਵੇਖ ਕੇ ਤੋਤੇ ਪੈਲ ਪਾਉਂਦੇ ਹਨ। ਗਲਤ। ਈੜੀ, ਕਾਂ ਮੋਤੀ ਟੋਲਦੇ ਹਨ। ਗਲਤ। ਸੱਸਾ, ਸੋਹਣੇ ਕਬੂਤਰ ਉਡਾਰੀ ਲਾਉਂਦੇ ਹਨ। ਸਹੀ। ਹਾਹਾ, ਪੰਛੀਆਂ ਦੇ ਨਾਲ ਇਹ ਜੱਗ ਚੰਗਾ ਲੱਗਦਾ ਹੈ। ਸਹੀ। ਕੱਕਾ, ਕਾਂ ਰਲ ਕੇ ਗੀਤ ਗਾਉਂਦੇ ਹਨ। ਗਲਤ। ਨੰਬਰ 3, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਅੰਬੀਆਂ ਉੱਤੇ ਕਿਹੜੇ ਪੰਛੀ ਆਏ ਹਨ? ਅੰਬੀਆਂ ਤੇ ਤੋਤੇ ਆਏ ਹਨ। ਐੜਾ, ਬੱਦਲਾਂ ਨੂੰ ਵੇਖ ਕੇ ਮੋਰ ਕੀ ਕਰਦਾ ਹੈ? ਬੱਦਲਾਂ ਨੂੰ ਵੇਖ ਕੇ ਮੋਰ ਪੈਲਾਂ ਪਾਉਂਦਾ ਹੈ। ਈੜੀ, ਉੱਲੂ ਖੋੜ ਵਿੱਚ ਬੈਠਾ ਕੀ ਕਰਦਾ ਹੈ? ਉੱਲੂ ਖੋੜ ਵਿੱਚ ਬੈਠਾ ਖੰਭ ਝਾੜਦਾ ਹੈ। ਨੰਬਰ 4, ਹੇਠ ਲਿਖੀਆਂ ਸਤਰਾਂ ਪੂਰੀਆਂ ਕਰੋ। ਊੜਾ, ਕੋਇਲ ਨੇ ਮਿੱਠੀ ਜਿਹੀ ਕੂਕ ਲਾਈ ਏ। ਐੜਾ, ਸੋਹਣੇ ਕਬੂਤਰਾਂ ਨੇ ਉਡਾਰੀ ਲਾਈ ਏ। ਈੜੀ, ਹੰਸਾਂ ਦੀ ਟੋਲੀ ਮੋਤੀਆਂ ਨੂੰ ਟੋਲਦੀ।
ਨੰਬਰ 5, ਕਵਿਤਾ ਵਿੱਚ ਆਏ ਪੰਛੀਆਂ ਦੇ ਨਾਂ ਲਿਖੋ। ਚਿੜੀਆਂ, ਗੁਟਾਰਾਂ, ਬਤਖ, ਕਾਂ, ਕੋਇਲ, ਮੋਰ, ਤੋਤਾ, ਕਬੂਤਰ, ਇੱਲ, ਗਿਰਝ, ਉੱਲੂ, ਹੰਸ। ਨੰਬਰ 6, ਸਮਝੋ ਅਤੇ ਲਿਖੋ। ਚਿੜੀ, ਚਿੜੀਆਂ। ਆਓ ਬਾਕੀ ਸ਼ਬਦਾਂ ਦੇ ਵਚਨ ਬਦਲਦੇ ਹਾਂ। ਅੰਬੀ, ਅੰਬੀਆਂ। ਮੋਤੀ, ਮੋਤੀਆਂ। ਪੰਛੀ, ਪੰਛੀਆਂ। ਉਡਾਰੀ, ਉਡਾਰੀਆਂ। ਘੁੱਗੀ, ਘੁੱਗੀਆਂ। ਨੰਬਰ 7, ਹੇਠਾਂ ਦਿੱਤੇ ਜਾਨਵਰਾਂ ਅਤੇ ਪੰਛੀਆਂ ਦੇ ਨਾਂ ਲਿਖੋ ਅਤੇ ਉਹਨਾਂ ਦੀਆਂ ਆਵਾਜ਼ਾਂ ਦੀ ਨਕਲ ਕਰੋ। ਮੋਰ, ਕਾਂ, ਚਿੜੀ, ਬਿੱਲੀ, ਕੁੱਤਾ, ਗਾਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲਈ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।